ਪੰਜਾਬ ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera. ਸੁਪਰੀਮ ਕੋਰਟ ਦੇ ਵੱਲੋਂ Stray dogs ਨੂੰ ਲੈ ਕੇ ਹੁਣ ਵੱਡਾ ਫੈਸਲਾ ਆਇਆ ਹੈ, ਜਿਸ ਦੇ ਵਿੱਚ ਦੱਸਦੀ ਕੁਝ ਅਮੈਂਡਮੈਂਟਸ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਕਿ ਅੱਜ ਸਾਡੇ ਨਾਲ ਮੌਜੂਦ ਨੇ ਐਨੀਮਲ ਪ੍ਰੋਟੈਕਸ਼ਨ ਵੈਲਫੇਅਰ ਦੇ Founder Yuvi ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ, ਜਿਹਦੇ ਵਿੱਚ ਹੁਣ ਕੁਝ ਅਮੈਂਡਮੈਂਟਸ ਦੇ ਨਾਲ Stray dogs ਨੂੰ ਛੱਡਿਆ ਗਿਆ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਪਹਿਲੇ ਤਾਂ ਸਾਰਿਆਂ ਨੂੰ ਬਹੁਤ-ਬਹੁਤ ਕੰਗ੍ਰੈਚੁਲੇਸ਼ਨਸ।
ਜੀ।
ਮੈਂ ਇਸ ਫੈਸਲੇ ਨੂੰ ਲੈ ਕੇ, ਕਾਫੀ ਗੱਲਾਂ ਨੂੰ ਲੈ ਕੇ ਬਹੁਤ ਖੁਸ਼ ਹੈਗਾ ਹਾਂ, ਜਿਹਦੇ ਵਿੱਚ ਪਹਿਲੇ ਕਿਹਾ ਗਿਆ ਸੀਗਾ ਕਿ ਜਿਹੜੇ ਵੀ ਡੌਗ ਚੱਕੇ ਜਾਣਗੇ ਨਸਬੰਦੀ ਦੇ ਨਾਂ ਤੇ, ਉਹ ਮੁੜ ਕੇ ਵਾਪਸ ਨਹੀਂ ਆਉਣਗੇ, ਉਹ ਸ਼ੈਲਟਰ ਔਰ ਜਾਂ ਪਾਊਂਡ ਦੇ ਵਿੱਚ ਸ਼ਿਫਟ ਹੋਣਗੇ, ਉੱਥੇ ਹੀ ਰਹਿਣਗੇ।
ਜੀ। ਜੀ।
ਪਰ ਹੁਣ ਇਹ ਚੀਜ਼ ਕੈਂਸਲ ਹੋ ਗਈ ਹੈ, ਰੱਦ ਹੋ ਗਈ ਹੈ। ਹੁਣ ਜਿਹੜੇ ਡੌਗ ਚੱਕੇ ਜਾਣਗੇ ਨਸਬੰਦੀਆਂ ਲਈ, ਉਹ ਵਾਪਸ ਆਪਣੀ ਰੀਅਲ ਲੋਕੈਲਿਟੀ ਦੇ ਵਿੱਚ ਆਉਣਗੇ, ਜਿੱਦਾਂ ਕਿ ਪਹਿਲੇ ਆਉਂਦੇ ਸੀ। ਸੋ ਇਹ ਇੱਕ ਬਹੁਤ ਅੱਛਾ, ਇੱਕ ਬੜਾ ਵਧੀਆ ਫੈਸਲਾ ਕੀਤਾ ਸੁਪਰੀਮ ਕੋਰਟ ਨੇ। ਦੂਸਰਾ ਜੋ ਹੈਗਾ ਕਿ ਡੌਗਸ ਦੇ ਲਈ ਇੱਕ ਫੀਡਿੰਗ ਸਪੌਟਸ ਬਣਾਏ ਜਾਣਗੇ ਹਰੇਕ ਏਰੀਏ ਦੇ ਵਿੱਚ।
ਜੀ।
ਇਹ ਵੀ ਫੈ- ਫੈਸਲਾ ਜੋ ਹੈ ਮੈਨੂੰ ਅੱਛਾ ਲੱਗਾ ਹੈ, ਪਸੰਦ ਆਇਆ ਹੈ। ਪਰ ਇਹਦੇ ਵਿੱਚ ਕਈ ਚੀਜ਼ਾਂ ਹਲੇ ਕਲੀਅਰ ਹੋਣੀ ਬਾਕੀ ਹੈ ਕਿ ਉਹ ਫੀਡਿੰਗ ਸਪੌਟਸ ਕਿੱਦਾਂ ਕਰੋਗੇ। ਜਦੋਂ ਮੰਨ ਲਓ ਕਿ ਕਿਸੇ ਇੱਕ ਮੁਹੱਲੇ ਦੇ ਵਿੱਚ ਪੈਂਤੀ ਚਾਲੀ ਡੌਗ ਹੈ, ਹਨਾ, ਹੁਣ ਉਹ ਪੈਂਤੀ ਚਾਲੀ ਡੌਗ ਜਿਹੜੇ ਆ ਉਹ ਇੱਕੋ ਹੀ ਜਗ੍ਹਾ ਖਾਣਾ ਨਹੀਂ ਖਾ ਸਕਦੇ।
ਜੀ। ਬਿਲਕੁਲ।
ਹਾਂ, ਪਰ ਇੱਕ ਗਲੀ 'ਚ ਵੀ ਨਹੀਂ ਹੁੰਦੇ ਕਦੀ ਪੈਂਤੀ ਚਾਲੀ ਡੌਗ, ਉਹ ਵੀ ਸੈਪਰੇਟ ਸੈਪਰੇਟ ਗਲੀਆਂ 'ਚ ਹੁੰਦੇ ਆ। ਮੇ ਵੀ ਇੱਦਾਂ ਹੋ ਸਕਦਾ ਆ ਕਿ ਹਰ ਗਲੀ ਦੇ ਵਿੱਚ ਇੱਕ ਅਲੱਗ, ਯਾਨੀ ਗਲੀ ਵਾਈਜ਼ ਬਣਨ ਫੀਡਿੰਗ ਸਪੋਟ, ਹੋ ਸਕਦਾ ਕਿ ਇਸ ਤਰ੍ਹਾਂ ਦੀ ਕੋਈ ਚੀਜ਼ ਹੋਵੇ, ਹੈ ਨਾ। ਤੇ ਕਿਉਂਕਿ ਇੱਕੋ ਜਗ੍ਹਾ ਜੇ ਪੈਂਤੀ ਚਾਲੀ ਡੌਗ ਇਕੱਠੇ ਹੋ ਗਏ, ਹੈ ਨਾ, ਤੇ ਉਹ ਲ- ਆਪਸ ਦੇ ਵਿੱਚ ਫਿਰ ਉਹਨਾਂ ਦਾ ਲੜਾਈ ਝਗੜਾ ਹੋਏਗਾ।
ਜੀ।
ਉਹ ਉਲਟਾ ਇੱਕ ਨਿਊਸੈਂਸ ਦਾ ਕਾਰਨ ਬਣ ਸਕਦਾ ਆ। ਸੋ ਇਹ ਜਿਹੜੇ ਡੌਗਸ ਹੈਗੇ ਆ, ਛੋਟੇ ਛੋਟੇ ਗਰੁੱਪ, ਛੋਟੇ ਛੋਟੇ ਪੈਕਸ ਦੇ ਵਿੱਚ ਹੀ ਖਾਣਾ ਖਾਣ, ਇਸ ਤਰ੍ਹਾਂ ਦਾ ਕੋਈ ਫੀਡਿੰਗ ਸਪੌਟ ਹੋਣਾ ਚਾਹੀਦਾ। ਔਰ ਮੈਂ ਹਰੇਕ ਮੁਹੱਲੇ ਵਾਸੀਆਂ ਨੂੰ ਇਸ ਗੱਲ ਲਈ ਅਪੀਲ ਕਰਨਾ ਚਾਹੁੰਦਾ ਕਿ ਜਦੋਂ ਵੀ ਫੀਡਿੰਗ ਸਪੌਟਸ ਡਿਸਾਈਡ ਕਰਨੇ, ਉਹਦੇ 'ਚ ਮੇਕ ਸ਼ੋਰ ਕਰੋ ਕਿ ਇੱਕ ਮੈਚੁਰ ਕੋਈ ਐਨੀਮਲ ਲਵਰ ਜ਼ਰੂਰ ਵਿੱਚ ਤੁਸੀਂ ਰੱਖ ਕੇ ਤਾਂ ਤੁਸੀਂ ਇਹ ਚੀਜ਼ਾਂ ਡਿਸਾਈਡ ਕਰਨੀਆਂ ਹੈ। ਜਿਹੜੇ ਵੀ ਮੁਹੱਲਿਆਂ ਦੇ ਪ੍ਰਧਾਨ ਹੈਗੇ ਆ ਜਾਂ ਕਮੇਟੀ ਮੈਂਬਰਸ ਹੈਗੇ, ਆਪਣੇ ਆਪ ਦੇ ਵਿੱਚ ਹੀ ਫੈਸਲੇ ਨਾ ਲੈਣ, ਨਹੀਂ ਤਾਂ ਕੱਲ੍ਹ ਨੂੰ ਜਾ ਕੇ ਫਿਰ ਪ੍ਰੋਬਲਮ ਆਏਗੀ। ਇਹ ਬਹੁਤ ਅੱਛਾ ਫੈਸਲਾ ਹੈ, ਬੜਾ ਮੈਚੁਰ ਫੈਸਲਾ ਹੈ, ਇਹਨੂੰ ਬੜੇ ਅੱਛੀ ਤਰ੍ਹਾਂ ਅਸੀਂ ਅਮਲ ਕਰਨਾ ਹੈ। ਇਸ ਤੋਂ ਅੱਗੇ ਚੱਲਦੇ ਹਾਂ ਜੀ ਕਿ ਕੋਰਟ ਨੇ ਇੱਕ ਆਬਸਟਰਕਸ਼ਨ ਲਗਾਈ ਹੈ ਕਿ ਪੱਚੀ ਹਜ਼ਾਰ ਰੁਪਏ ਤੋਂ ਲੈ ਕੇ ਦੋ ਲੱਖ ਰੁਪਏ ਦਾ ਫਾਈਨ ਹੋਏਗਾ ਜੇ ਕੋਈ ਵੀ ਆਬਸਟਰਕਸ਼ਨ ਕਰੇਗਾ ਕੋਰਟ ਦੇ ਫੈਸਲੇ ਨੂੰ ਲੈ ਕੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਕਿਸੇ ਨੂੰ ਕੁਝ ਵੀ ਇਹਦੇ ਉੱਪਰ ਅਪੀਲ ਹੈ ਜਾਂ ਕੋਈ ਆਬਜੈਕਸ਼ਨ ਹੈ, ਉਹਨੂੰ ਲੀਗਲ ਵੇ ਨਾਲ ਅਪਲਾਈ ਕੀਤਾ ਜਾਵੇ।
ਜੀ। ਜੀ।
ਉਹਦੇ ਉੱਪਰ ਕੋਰਟ ਦੇ ਅਗੇਂਸਟ ਤੁਸੀਂ ਪਬਲਿਕਲੀ ਕੋਈ ਆਬਸਟਰਕਸ਼ਨ ਨਹੀਂ ਕ੍ਰੀਏਟ ਕਰਨੀ ਹੈ। ਸੋ ਇਸ ਗੱਲ ਦਾ ਵੀ ਮੈਂ ਗੁਜ਼ਾਰਿਸ਼ ਕਰਾਂਗਾ ਕਿ ਹਰ ਬੰਦਾ ਧਿਆਨ ਰੱਖੇ ਕਿ ਲੀਗਲ ਵੇ ਨਾਲ ਹੀ ਚੱਲੀਏ, ਜਿਹੜੇ ਜਿਹੜੇ ਸਾਨੂੰ ਪੁਆਇੰਟ ਅੱਛੇ ਨਹੀਂ ਲੱਗੇ। ਜਿਵੇਂ ਕਿ ਆਖਰੀ ਵਾਲਾ ਪੁਆਇੰਟ ਥੋੜ੍ਹਾ ਕਨਫਿਊਜ਼ਿੰਗ ਹੈਗਾ ਆ, ਇਹਦੇ ਵਿੱਚ ਆਬਸਟਰਕਸ਼ਨ ਹੋ ਵੀ ਸਕਦੀ ਹੈ ਕਿ ਐਗਰੈਸਿਵ ਡੌਗਸ ਜਿਹੜੇ ਹੈਗੇ ਨੇ ਉਹ ਵਾਪਿਸ ਨਹੀਂ ਆਉਣਗੇ।
ਜੀ। ਜੀ। ਬਿਲਕੁਲ।
ਹੁਣ ਇਹ ਅਸੀਂ ਕਿਵੇਂ ਡਿਸਾਈਡ ਕਰਾਂਗੇ ਜਾਂ ਕੌਣ ਡਿਸਾਈਡ ਕਰੇਗਾ ਕਿ ਅਗਰੈਸਿਵ ਡੌਗ ਕਿਹੜੇ ਹੁੰਦੇ ਨੇ?
ਬਿਲਕੁਲ ਸਰ, ਅਗਰੈਸਿਵ ਡੌਗਸ ਦੀ ਔਰ ਰੇਬਿਸ ਡੌਗਸ ਦੀ ਗੱਲ ਕੀਤੀ ਹੈ, ਬਟ ਜੇ ਅ, ਜ਼ਿਆਦਾਤਰ ਵੀਡੀਓਜ਼ ਦੇਖੀਏ ਤਾਂ ਉਹਨਾਂ ਨੂੰ ਅਗਰੈਸਿਵ ਕੀਤਾ ਜਾਂਦਾ ਡੌਗਸ ਨੂੰ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਰੇਬੀਜ਼ ਦੇ ਉੱਪਰ ਗੱਲ ਕਰਦੇ ਹਾਂ ਜੀ।
ਜੀ।
ਇਹ ਤਾਂ ਬਿਲਕੁਲ ਸਹੀ ਫੈਸਲਾ ਕਿ ਰੇਬਿਕ ਡੌਗ ਵਾਪਸ ਤੇ ਨਹੀਂ ਆਉਣਾ ਚਾਹੀਦਾ ਹੈਗਾ, ਉਹ ਤੇ ਆਬਵੀਅਸਲੀ ਆਈਸੋਲੇਟ ਹੋ ਜਾਣਾ ਚਾਹੀਦਾ ਹੈ।
ਬਿਲਕੁਲ। ਜੀ।
ਇਹ ਫੈਸਲਾ ਅੱਛਾ ਹੈ। ਹੁਣ ਐਗਰੈਸਿਵ ਡੌਗਸ ਦੇ ਉੱਪਰ ਬਹੁਤ ਸਾਰੀ ਫਾਰਮਸ ਆ ਜਾਂਦੀ ਹੈ।
ਜੀ।
ਇੱਕ ਲੋਕ ਉਹਨੂੰ ਵੀ ਅਗਰੈਸਿਵ ਕਹਿੰਦੇ ਆ ਜਿਹੜੇ ਸਕੂਟਰਾਂ ਜਾਂ ਕਾਰਾਂ ਪਿੱਛੇ ਭੱਜਦਾ ਆ ਪਰ ਵੱਢਦਾ ਕਿਸੇ ਨੂੰ ਨਹੀਂ।
ਜੀ।
ਇੱਕ ਲੋਕ ਉਹਨੂੰ ਵੀ ਅਗਰੈਸਿਵ ਕਹਿ ਦਿੰਦੇ ਆ ਜਿਹੜੇ ਸਕੂਟਰਾਂ ਤੇ ਜਾਂ ਗੱਡੀਆਂ ਦੇ ਵਿੱਚ ਬੈਠਦੇ ਨੇ ਰਾਤ ਨੂੰ, ਜੋ ਲੋਕਾਂ ਨੂੰ ਪਸੰਦ ਨਹੀਂ, ਤੇ ਚਲੋ ਜੀ ਇਹਨਾਂ ਨੂੰ ਬਦਨਾਮ ਕਰਨ ਲਈ ਆਪਾਂ ਅਗਰੈਸਿਵ ਕਹਿ ਦਿੰਦੇ ਆ ਕਿ ਇਹ ਚੱਕੇ ਜਾਣ, ਕਿਉਂਕਿ ਮੈਨੂੰ ਪਤਾ ਤਾਂ ਹੋਣਾ ਆ।
ਜੀ। ਜੀ।
ਕਿਉਂਕਿ ਜਦੋਂ ਵੀ ਕੋਈ ਕਾਨੂੰਨ ਆਉਂਦਾ ਆ, ਉਹਦੇ ਮਿਸਯੂਜ਼ ਕਰਨ ਵਾਲੇ ਵੀ ਬਹੁਤ ਲੋਕ ਹੁੰਦੇ ਆ।
ਬਿਲਕੁਲ।
ਇੱਕ ਉਹ ਅਗਰੈਸਿਵ ਡੌਗ ਹੋ ਗਿਆ ਜਿਹੜਾ ਬਿਮਾਰ ਹੈ, ਜਿਹਦੇ ਸੱਟ ਲੱਗੀ ਹੈ, ਠੀਕ ਹੈ, ਉਹਦੀ ਤਬੀਅਤ ਠੀਕ ਨਹੀਂ ਹੈਗੀ।
ਜੀ।
ਇੱਕ ਸਪੈਸ਼ਲੀ ਜਿਹਨੂੰ ਅਗਰੈਸਿਵ ਡੌਗ ਕਿਹਾ ਜਾਂਦਾ ਹੈ, ਜਦੋਂ ਕੋਈ ਮਦਰ ਉਹਨੇ ਬੱਚੇ ਦਿੱਤੇ, ਆਪਣੇ ਬੱਚਿਆਂ ਦੀ ਪ੍ਰੋਟੈਕਸ਼ਨ ਲਈ ਅਗਰੈਸਿਵ ਹੋ ਰਹਿੰਦੀ ਹੈ ਕੁਝ ਪੀਰੀਅਡ ਲਈ, ਉਹਨੂੰ ਅਗਰੈਸਿਵ ਕੀਤਾ ਜਾ ਕਿਹਾ ਇਹਨਾਂ ਨੇ ਇਹਨਾਂ ਵੱਲੋਂ ਕਿਹਾ ਜਾਏਗਾ ਜਾਂ ਜਾ ਸਕਦਾ ਹੈ, ਜੋ ਅੱਛੀ ਗੱਲ ਨਹੀਂ ਹੈ, ਕਿਉਂਕਿ ਜਦੋਂ ਬੱਚੇ ਵੱਡੇ ਹੋ ਜਾਂਦੇ, ਮਾਂ ਵੀ ਨਾਰਮਲ ਹੋ ਜਾਂਦੀ ਹੈ।
ਜੀ। ਜੀ।
ਠੀਕ ਹੈ, ਤੇ ਇਹ ਫਿਰ ਕੌਣ ਡਿਸਾਈਡ ਕਰੇਗਾ, ਇਹ ਇੱਕ ਵੱਡਾ ਸਵਾਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਾਂ ਇਸ ਟੌਪਿਕ ਨੂੰ ਲੈ ਕੇ ਜੋ ਕੋਰਟ ਦਾ ਇਹ ਵਾਲਾ ਜੋ ਇੱਕ ਨੋਰਮ ਜਿਹੜਾ ਹੈਗਾ ਆ, ਇਹ ਜੋ ਬੜਾ ਹਲੇ ਕਨਫਿਊਜ਼ਿੰਗ ਭਰਾ ਆ, ਇਹਨੂੰ ਕਿਸ ਤਰ੍ਹਾਂ ਸੌਰਟ ਆਊਟ ਕਰਨਾ ਹੈ, ਇਹਦੇ ਉੱਪਰ ਕੀ ਗਾਈਡਲਾਈਨਸ ਹੋਣਗੀਆਂ, ਕਿਉਂਕਿ ਇਹ ਤੇ ਹਲੇ ਆ ਗਈ ਗਾਈਡਲਾਈਨ ਕਿ ਇਹ ਵਾਲੇ ਜੋ ਐਗਰੈਸਿਵ ਡੌਗ ਆ ਵਾਪਸ ਨਹੀਂ ਆਉਣਗੇ, ਪਰ ਇਹਦੇ ਉੱਪਰ ਗਾਈਡਲਾਈਨਸ ਨਹੀਂ ਆਈਆਂ ਕਿ ਇਹ ਐਗਰੈਸਿਵ ਡੌਗ ਆਪਾਂ ਡਿਸਾਈਡ ਕਿੱਦਾਂ ਕਰਾਂਗੇ।
ਬਿਲਕੁਲ।
ਜਿਹੜਾ ਹੁਣ ਇੱਕ ਇਹ ਵੀ ਅ, ਫੈਸਲਾ ਲਿਆ ਗਿਆ ਹੈ ਕਿ ਜੋ ਘ- ਗਲੀ ਹੋਏਗੀ, ਉਸ ਦੇ ਵਿੱਚ ਨਾਰਮਲੀ ਤੁਸੀਂ ਫੂਡ ਨਹੀਂ ਪਾ ਸਕਦੇ, ਇੱਕ ਡੌਗ ਜੋ ਕਿ ਹੈ ਸਪੌਟ ਬਣਾਇਆ ਜਾਵੇਗਾ, ਉੱਥੇ ਫੂਡ ਪਾਇਆ ਜਾਵੇਗਾ। ਜਿਵੇਂ ਕਿ ਹੁਣ ਕਾਫੀ ਮਹੱਲੇ ਦੇ ਵਿੱਚ ਡੌਗਸ ਹੁੰਦੇ ਨੇ ਤੇ ਜੇ ਇੱਕ ਜਗ੍ਹਾ ਹੀ ਸਾਰੇ ਰੋਟੀ ਖਾਣਗੇ ਤਾਂ ਫਿਰ ਮਤਲਬ ਅਗਰੈਸ ਅਗਰੈਸ਼ਨ ਤਾਂ ਆਫ ਕੋਰਸ ਆਏਗਾ, ਕਿਉਂਕਿ ਅ, ਇੱਕ ਜਗ੍ਹਾ ਇਕੱਠੇ ਹੋ ਕੇ ਖਾਣਾ ਰੋਟੀ ਉਹ ਕਾਫੀ ਮੁਸ਼ਕਿਲ ਹੈ। ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਤਾਂ ਹੀ ਕਰਕੇ ਮੈਂ ਕਿਹਾ ਕਿ ਜਿਹੜੇ ਵੀ ਇਹ ਫੀਡਿੰਗ ਸਪੌਟਸ ਹੈਗੇ ਆ, ਬੜੀ ਮੈਚੁਰਿਟੀ ਨਾਲ ਬਣਾਉਣੇ ਪੈਣੇ ਆ।
ਜੀ।
ਇੱਕ ਐਨੀਮਲ ਲਵਰ ਵਿੱਚ ਇਨਕਲੂਡ ਹੋਏਗਾ, ਜਿਹਨੂੰ ਨੌਲੇਜ ਹੈਗੀ ਹੈ ਡੌਗ ਦੇ ਬਿਹੇਵੀਅਰ ਦੀ, ਉਹਨਾਂ ਵਿੱਚ ਪਾ ਕਰਕੇ ਇਹ ਸਾਰੇ ਫੀਡਿੰਗ ਸਪੌਟਸ ਬਣਨਗੇ।
ਜੀ। ਜੀ।
ਹੁਣ ਇੱਦਾਂ ਨਹੀਂ ਹੋ ਸਕਦਾ ਕਿ ਤਿੰਨ ਚਾਰ ਗਲੀਆਂ ਦੇ ਵਿੱਚ ਜਾਂ ਇੱਕ ਮੁਹੱਲੇ 'ਚ ਮੰਨ ਲਓ ਪੰਜ ਗਲੀਆਂ ਆ, ਉਹ ਪੰਜੋਂ ਗਲੀਆਂ ਦਾ ਇੱਕ ਕਦੀ ਵੀ ਸਪੌਟ ਨਹੀਂ ਬਣ ਸਕਦਾ, ਕਿਉਂਕਿ ਇੱਕ ਗਲੀ ਵਾਲਾ ਡੌਗ ਦੂਜੀ ਗਲੀ ਵਾਲੇ ਨੂੰ ਆਪਣੀ ਗਲੀ 'ਚ ਐਂਟਰ ਹੀ ਨਹੀਂ ਹੋਣ ਦਿੰਦਾ।
ਜੀ। ਬਿਲਕੁਲ। ਜੀ।
ਸੋ ਇਸ ਕਰਕੇ ਜੇ ਪੰਜ ਗਲੀਆਂ ਹੈਗੀਆਂ, ਮਤਲਬ ਇਹ ਮੇਰੀ ਪਰਸਨਲ ਐਡਵਾਈਸ ਹੈਗੀ ਹੈ, ਇਹਨੂੰ ਕੋਈ ਨੈਸ਼ਨਲ ਐਡਵਾਈਸ ਨਾ ਸਮਝੇ, ਠੀਕ ਹੈ, ਕਿਉਂਕਿ ਜਿੰਨਾ ਕੁ ਮੈਂ ਸਮਝਦਾ ਹਾਂ ਆਪਣੇ ਵੀਹ ਸਾਲ ਦੇ ਕਰੀਅਰ ਦੇ ਵਿੱਚ, ਇਸ ਸੇਵਾ ਦੇ ਵਿੱਚ, ਕਿ ਪੰਜ ਗਲੀਆਂ ਹੈ ਤੇ ਪੰਜ ਸਪੌਟਸ ਬਣਨੇ ਚਾਹੀਦੇ, ਹਰ ਇੱਕ ਗਲੀ ਦਾ ਸੈਪਰੇਟ ਇੱਕ ਸਪੌਟ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਕਦੀ ਵੀ ਡੌਗਸ ਵੱਲੋਂ ਫਿਰ ਨਿਊਸੈਂਸ ਨਹੀਂ ਦੇਖੀ ਜਾਏਗੀ।
ਜੀ। ਜੀ।
ਜੇ ਇਸ ਫੈਸਲੇ ਨੂੰ ਇਨਮੈਚੁਰਿਟੀ ਦੇ ਨਾਲ ਤੁਸੀਂ ਇੰਪਲੀਮੈਂਟ ਕੀਤਾ ਤੇ ਫਿਰ ਨਵੀਂ ਇੱਕ ਨਿਊਸੈਂਸ ਕ੍ਰੀਏਟ ਹੋ ਜਾਏਗੀ। ਸੋ ਬਹੁਤ ਧਿਆਨ ਦੇ ਨਾਲ ਇਹਦੇ ਵਿੱਚ।
ਅ, ਜਦੋਂ ਸੁਪਰੀਮ ਕੋਰਟ ਦਾ ਇਹ ਫੈਸਲਾ ਆਇਆ ਸੀਗਾ ਕਿ Stray dogs ਨੂੰ ਜੋ ਕੀ ਹੈ ਅ, ਮਤਲਬ Stray dogs ਨੂੰ ਸ਼ੈਲਟਰ ਹੋਮ ਦੇ ਵਿੱਚ ਭੇਜ ਦਿੱਤਾ ਜਾਵੇਗਾ, ਕਾਫੀ ਲੋਕ ਖੁਸ਼ ਸਨ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਜੋ Stray dogs ਨੇ ਅ, ਉਹਨਾਂ ਦੀ ਗੱਡੀਆਂ ਖਰਾਬ ਕਰ ਦਿੰਦੇ ਨੇ, ਰਾਤੀ ਉਹਨਾਂ ਤੇ ਚੜ੍ਹ ਕੇ ਜੋ ਕਿ ਪੰਜੇ ਵਗੈਰਾ ਮਾਰ ਦਿੰਦੇ ਨੇ। ਤੇ ਉਹਨਾਂ ਲੋਕਾਂ ਨੂੰ ਲਾਸਟ 'ਚ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਪਹਿਲੇ ਜੰਗਲ ਹੁੰਦੇ ਸੀਗੇ, ਪਹਾੜੀਆਂ ਹੁੰਦੀ ਸੀਗੀਆਂ, ਮਿੱਟੀ ਦੇ ਮੱਟ ਹੁੰਦੇ ਸੀਗੇ, ਛੱਪੜ ਹੁੰਦੇ ਸੀਗੇ।
ਜੀ। ਜੀ।
ਹੁਣ ਆਪਾਂ ਸ਼ਹਿਰ ਸ਼ਹਿਰ ਵਸਾ ਕੇ ਇਹ ਚੀਜ਼ਾਂ ਖਤਮ ਕਰਤੀਆਂ, ਹੈ ਨਾ?
ਜੀ।
ਹੁਣ ਆਪਾਂ ਡੌਗ ਨੂੰ ਕਹੀਏ ਤਾਂ ਇੱਕ ਜਗ੍ਹਾ ਐਨ ਕੋਨੇ ਦੇ ਵਿੱਚ ਘੁੰਨਾ ਜਿਹਾ ਹੋ ਕੇ ਬੈਠਾ ਰਿਹਾ, ਇਹ ਤਾਂ ਪੋਸੀਬਲ ਨਹੀਂ ਹੈਗਾ ਨਾ।
ਬਿਲਕੁਲ।
ਹੁਣ ਉਹ ਵਿਚਾਰੇ ਕੀ ਕਰਨ, ਉਹਨਾਂ ਨੂੰ ਕੀ ਪਤਾ ਕੀ ਗੱਡੀ ਹੈ, ਕੀ ਸਕੂਟਰ ਹੈ। ਉਹ ਤੇ ਆਪਣਾ ਇੱਕ ਕੰਫਰਟ ਜ਼ੋਨ ਲੱਭਦੇ ਆ, ਪਰ ਉਹ ਨੁਕਸਾਨ ਨਹੀਂ ਪਹੁੰਚਾਉਂਦੇ ਹੈਗੇ, ਕੰਫਰਟ ਜ਼ੋਨ ਲੱਭਦੇ ਆ।
ਜੀ।
ਸੋ ਇਹ ਕੁਝ ਛੋਟੀ ਛੋਟੀ ਚੀਜ਼ਾਂ ਦਾ ਨਹੀਂ ਐਡਜਸਟਮੈਂਟ ਹੋ ਸਕਦੀ, ਜਿਵੇਂ ਕਿ ਫੋਰ ਐਗਜ਼ਾਮਪਲ ਆਪਾਂ ਕਦਾ ਡੌਗ ਫੜਿਆ, ਆਪਾਂ ਬਰਡ ਦੀ ਗੱਲ ਕਰੀਏ, ਗੱਡੀਆਂ ਦੇ ਉੱਪਰ ਉਹ ਵੀ ਬਿਠਾਂ ਕਰ ਜਾਂਦੇ ਆ, ਸਿਰ ਦੇ ਉੱਪਰ ਕਰ ਜਾਂਦੇ ਆ ਲੋਕਾਂ ਦੇ, ਹੈ ਨਾ, ਛੱਤਾਂ ਦੇ ਉੱਪਰ ਕਰ ਜਾਂਦੇ ਆ।
ਜੀ।
ਇਹ ਚੀਜ਼ਾਂ ਨਹੀਂ ਰੋਕੀ ਜਾ ਸਕਦੀਆਂ। ਤੁਸੀਂ ਕੋਈ ਜੀ ਸਾਰੇ ਸ਼ਹਿ- ਸਾਰੇ ਬਰਡ ਹੀ ਮਾਰ ਦਿਓ ਜੀ, ਇਹ ਤੇ ਕੁਦਰਤ ਦੇ ਨਾਲ ਖਿਲਵਾੜ ਹੋਇਆ। ਸੋ ਕੁਝ ਚੀਜ਼ਾਂ ਹੈਗੀਆਂ, ਜੇ ਅਸੀਂ ਇਹਨਾਂ ਦੀ ਜਗ੍ਹਾਵਾਂ ਖਾ ਕੇ ਸ਼ਹਿਰ ਵਸਾ ਤੇ, ਤੇ ਸਾਨੂੰ ਵੀ ਐਡਜਸਟਮੈਂਟ ਕਰਨੀ ਬਣਦੀ ਹੈ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਕੁਝ ਅਮੈਂਡਮੈਂਟਸ ਤੋਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਲਿਆ ਹੈ ਕਿ ਅ, ਜੋ Stray dogs ਨੇ, ਜਿੱਥੇ ਉਹਦੀ ਉਹਨਾਂ ਨੂੰ ਚੱਕਿਆ ਗਿਆ ਹੈ, ਹੁਣ ਵਾਪਸ ਉਹਨਾਂ ਦੀ ਲੋਕੈਲਿਟੀ ਦੇ ਵਿੱਚ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇਗਾ, ਅ, ਨਸਬੰਦੀ ਕੀਤੀ ਜਾਵੇਗੀ। ਤੇ ਅ, ਇਸ ਦੇ ਨਾਲ ਹੀ ਦੱਸ ਦਈਏ ਕਿ ਜੋ ਕਿ ਹੁਣ ਜੋ ਜਿੱਥੇ ਉਹਨਾਂ ਦੇ ਸਪੋਟ ਬਣਾਏ ਜਾਣਗੇ ਰੋਟੀ ਖਾਣ ਦੇ ਵੀ। ਤੇ ਇਸ ਖਬਰ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਸਾਡੇ ਨਾਲ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਸਾਂਝਾ ਕਰਿਓ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।